ਭੁੱਲ ਗਏ, ਕੋਈ ਗੱਲ ਨਹੀਂ, ਜਦੋਂ ਹੁਣ ਆਵਾਂਗੇ ਨਾ ਬਹੁਤ ਕੁਛ ਲੈ ਕੇ ਆਵਾਂਗੇ, ਇੰਨਾ ਕੁ ਲੈ ਕੇ ਆਵਾਂਗੇ। ਤੇ ਕਹਿੰਦੇ ਸੀ ਨਾ ਵੀ ਆਹ ਕੁੜੀ ਦਾ ਭਰਾ ਵਾ, ਆਹ ਮੁੰਡੇ, ਆਹ ਮਾਂ ਵਾ, ਆਹ ਮੁੰਡੇ ਦਾ ਪਿਓ ਆ, ਮੁੰਡਾ ਵਾ, ਅਸੀਂ ਕੁੜੀ ਛਡਾਤੀ, ਆਹ ਕਰਾਤੀ, ਉਹ ਕਰਾਤੀ, ਕੁੜੀ ਗਈ ਗਈ, ਸਾਨੂੰ ਕੁੜੀ ਦਾ ਨਹੀਂ। ਪਰ ਜਿਹੜੀ ਸਾਡੀ ਪਿੰਡ ਵਾਲੇ ਤੁਸੀਂ ਬੇਇੱਜ਼ਤੀ ਕੀਤੀ ਆ ਨਾ, ਉਹ ਬੇਇੱਜ਼ਤੀ ਦਾ ਐ ਜਾਂ ਮੂੰਹ ਤੋੜ ਜਵਾਬ ਦੇਵਾਂਗੇ ਨਾ ਤੁਹਾਨੂੰ, ਸਾਰੀ ਜ਼ਿੰਦਗੀ ਤੁਸੀਂ ਯਾਦ ਰੱਖੋਗੇ ਸਾਰੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ Unlimited Gyan ਦੇ ਇੱਕ ਨਵੇਂ ਅਪਡੇਟ ਦੇ ਵਿੱਚ ਜੁੜ ਚੁੱਕੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪ੍ਰਵਾਸੀਆਂ ਦਾ ਮਸਲਾ, ਉਹ ਪ੍ਰਵਾਸੀ ਜਿਹੜੇ ਕਿ ਗੈਰ ਕਾਨੂੰਨੀ ਬਿਰਤੀ ਵਾਲੇ ਨੇ, ਪੰਜਾਬ ਦੇ ਵਿੱਚ ਬੇਹੱਦ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਪਹਿਲਾਂ ਪੱਗ ਨੂੰ ਹੱਥ ਪਾਇਆ ਤੇ ਹੁਣ ਇੱਜ਼ਤਾਂ ਤੱਕ ਨੂੰ ਹੱਥ ਪਾ ਰਹੇ ਨੇ, ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਆ ਕੇ ਪੰਜਾਬ ਦੇ ਸਿਰੋਂ ਹੀ ਰੋਟੀ ਖਾਣ ਤੋਂ ਬਾਅਦ ਪੰਜਾਬੀਆਂ ਨੂੰ ਹੀ ਹੁਣ ਇਹ ਪ੍ਰਵਾਸੀ ਅੱਖਾਂ ਵੀ ਦਿਖਾਉਣ ਲੱਗੇ ਨੇ। ਤਾਜ਼ਾ ਮਾਮਲਾ ਪਿੰਡ ਆਂਡਲੂ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਪ੍ਰਵਾਸੀ ਵੱਲੋਂ ਪਹਿਲਾਂ ਇੱਕ punjabi ਪਰਿਵਾਰ ਦੀ ਕੁੜੀ ਨੂੰ ਕੱਢ ਕੇ ਲਿਆਇਆ ਜਾਂਦਾ ਹੈ, ਉਸ ਨੂੰ ਵਿਆਹ ਕਰਵਾਇਆ ਜਾਂਦਾ ਉਸ ਨਾਲ, ਤੇ ਪਿੰਡ ਦੇ ਵਿੱਚ ਰਹਿਣ ਤੋਂ ਬਾਅਦ ਜਦੋਂ ਪਿੰਡ ਦੇ ਸਰਪੰਚ ਸਾਹਿਬ ਨੇ ਇਸ ਗੱਲ ਦਾ ਨੋਟਿਸ ਲਿਆ ਕਿ ਇਹ ਪਰਿਵਾਰ ਦੀ ਮਰਜ਼ੀ ਤੋਂ ਬਿਨਾਂ ਉਸ ਘਰ ਦੀ ਧੀ ਨੂੰ ਲੈ ਕੇ ਆਇਆ ਪਿੰਡ ਦੇ ਵਿੱਚ, ਤਾਂ ਉਹਨੂੰ ਪਿੰਡ ਤੋਂ ਬਾਹਰ ਜਾਣ ਦੇ ਲਈ ਕਿਹਾ ਜਾਂਦਾ। ਤਾਂ ਉਸ ਤੋਂ ਬਾਅਦ ਪਿੰਡ ਵਾਸੀਆਂ ਨੂੰ ਕਿਸ ਤਰ੍ਹਾਂ ਦੀਆਂ ਉਹ ਧਮਕੀਆਂ ਦੇ ਰਿਹਾ ਹੈ, ਉਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਈ ਹੈ, ਤੁਸੀਂ ਵੀ ਦੇਖੀ ਹੈ। ਤੇ ਇਸ ਮੌਕੇ ਅਸੀਂ ਪਿੰਡ ਵਿੱਚ ਪਹੁੰਚੇ ਹਾਂ, ਜਿੱਥੇ ਕਿ ਸਰਪੰਚ ਸਾਹਿਬ ਦੇ ਨਾਲ ਨਾਲ ਹੋਰ ਪਿੰਡ ਦੇ ਪਤਵੰਤੇ ਸੱਜਣ ਵੀ ਸਾਡੇ ਨਾਲ ਨੇ, ਤੇ ਇਸ ਮਾਮਲੇ ਤੇ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਪੂਰਾ ਮਾਮਲਾ ਕੀ ਹੈ। ਸਭ ਤੋਂ ਪਹਿਲਾਂ ਤਾਂ ਸਾਰਿਆਂ ਦਾ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅ, ਸਰਪੰਚ ਸਾਹਿਬ, ਨਾਮ ਦੱਸ ਦਿਓ ਪਹਿਲਾਂ ਤਾਂ।
ਮੇਰਾ ਨਾਮ ਜੀ ਹਰਵਿੰਦਰ ਸਿੰਘ ਬਰਾੜ, ਪਿੰਡ ਆਂਡਲੂ, ਸਰਪੰਚ ਆਂਡਲੂ ਤੋਂ ਮੈਂ ਜੀ। ਹਾਂਜੀ।
ਤੇ ਅ, ਕੀ ਮਾਮਲਾ ਕੀ ਹੋਇਆ ਸੀ ਪਹਿਲਾਂ ਥੋੜਾ ਵਿਸਤਾਰ ਦੇ ਵਿੱਚ ਜ਼ਰੂਰ ਦੱਸੋ ਵੀ ਕੀ ਮਤਲਬ ਕਦੋਂ ਤੁਹਾਡੇ ਧਿਆਨ ਦੇ ਵਿੱਚ ਆਇਆ, ਕਿਵੇਂ ਤੁਹਾਨੂੰ ਪਤਾ ਲੱਗਿਆ ਤੇ ਕੀ ਮਾਮਲਾ ਸੀ ਪੂਰਾ?
ਠੀਕ ਹੈ। ਇਹ ਪਿਛਲੇ ਦਿਨੀ ਥੋੜ੍ਹਾ ਜਿਹਾ ਹੋ ਗਿਆ, ਦਸ ਕੁ ਦਿਨ ਹੋ ਗਏ ਜੀ, ਸਾਡੇ ਪ੍ਰਵਾਸੀ ਪਰਿਵਾਰ ਸੀ ਇੱਕ ਜੀ, ਉਹ ਲੜਕੀ ਨੂੰ ਭਜਾ ਕੇ ਲਏ ਸੀਗੇ ਜੀ।
ਅੱਛਾ ਜੀ। ਅੱਛਾ।
ਲੜਕੀ ਸੀਗੀ ਜ਼ਿਮੀਂਦਾਰਾਂ ਦੀ, ਇੱਧਰ ਬਰਨਾਲੇ ਸਾਈਡ ਪਿੰਡ ਉਹਨਾਂ ਦਾ ਜੀ।
ਅੱਛਾ, ਜ਼ਿਮੀਂਦਾਰ ਪਰਿਵਾਰ।
ਹਾਂ, ਜ਼ਿਮੀਂਦਾਰ ਪਰਿਵਾਰ ਸੀ।
ਭਜਾ ਲਿਆਇਆ।
ਹਾਂਜੀ ਹਾਂਜੀ ਹਾਂ।
ਦੂਜੀ ਲਿਆਏ ਜੀ, ਇੱਕ ਪਹਿਲਾਂ ਲਿਆਏ, ਇੱਕ ਪਹਿਲਾਂ ਲਿਆਏ, ਇੱਕ ਪਹਿਲਾਂ ਲਿਆਂਦੀ ਹੋਈ ਆ, ਉਹ ਫਿਰ ਦੂਜੀ ਆ ਹੁਣ ਦੂਜੀ ਜ਼ਿਮੀਂਦਾਰਾਂ ਦੀ, ਉਹ ਬਸਰਾਵਾਂ ਨਾਲ ਪਿੰਡ ਆ ਸਾਡੇ।
ਪਹਿਲਾਂ ਵੀ ਲੈ ਕੇ ਆਏ?
ਤੇ ਇਹ ਸ਼ਾਮ ਨੂੰ ਆ ਕੇ, ਮਤਲਬ ਇੱਕੀ ਵੀਹ ਬਾਈ ਤਰੀਕ ਨੂੰ ਸ਼ਾਮ ਨੂੰ ਆ ਕੇ ਅੰਦਰ ਵੜ ਗਿਆ ਉਹਦਾ ਜੀ, ਸਾਨੂੰ ਨਹੀਂ ਪਤਾ ਲੱਗਿਆ। ਤੇ ਦੂਏ ਤੀਜੇ ਦਿਨ ਜਦੋਂ ਲੜਕੀ ਦਾ ਪਰਿਵਾਰ ਆਇਆ ਤਾਂ ਪਿੰਡ ਵਿੱਚ ਲੜਕੀ ਨੂੰ ਲੈਣ ਆਏ ਤਾਂ ਜੀ ਪਤਾ ਕਰਦੇ ਉਹ ਮਗਰ ਆ ਗਏ ਜੀ।
ਵੀ ਪਤਾ ਕਰਦੇ
ਉਹ ਉਹ ਦੇਖਿਆ ਕਿ ਤਾਂ ਕੁ- ਬਹੁਤ ਕੁੜੀ ਨੇ ਮਿੰਨਤਾਂ ਕੀਤੀ ਵੀ ਚੱਲ ਭਾਈ ਤੂੰ ਸਾਡੇ ਨਾਲ, ਕੁੜੀ ਉਹਦੇ ਨਾਲ ਗਈ ਨਹੀਂ ਜੀ।
ਅੱਛਾ।
ਹਾਂ, ਉਹ ਵਾਪਸ ਚਲੇ ਗਏ। ਫਿਰ ਦੂਏ ਦਿਨ ਫਿਰ ਸਾਰੇ ਆਪਦੇ ਬੰਦੇ ਇਕੱਠੇ ਹੋ ਕੇ ਆਏ ਆ, ਦੋ ਦੋ ਤਿੰਨ ਗੱਡੀਆਂ ਭਰ ਕੇ ਆਏ ਤੇ ਉਹ ਆ ਕੁੜੀ ਨੂੰ ਲੈ ਕੇ ਆ ਗਏ ਜੀ। ਤੇ ਸਾਨੂੰ ਜਦੋਂ ਪਤਾ ਲੱਗਿਆ ਵਾ ਪਿੰਡ 'ਚ ਮਾਹੌਲ ਪੂਰਾ ਗਾ ਹੋ ਗਿਆ, ਤਣਾਅਪੂਰਨ ਹੋ ਗਿਆ ਜੀ, ਤੇ ਅਸੀਂ ਫਿਰ ਉਹ ਪਰਿਵਾਰ ਨੂੰ ਕਿਹਾ ਵੀ ਇਹਨਾਂ ਨੂੰ ਤੁਸੀਂ ਭਾਈ ਕੱਢੋ ਪਿੰਡੋਂ ਉਹਨਾਂ ਨੂੰ।
ਠੀਕ ਹੈ।
ਅਸੀਂ ਪਰਿਵਾਰ ਨੂੰ ਬੇਨਤੀ ਕੀਤੀ, ਫਿਰ ਅਸੀਂ ਖੁਦ ਜਾ ਕੇ ਉਹਨਾਂ ਨੂੰ ਕੱਢਤਾ ਪਿੰਡੋਂ ਜੀ। ਉਹ ਚਲੇ ਗਏ ਪਿੰਡੋਂ। ਪਿੰਡੋਂ ਜਾਣ ਤੋਂ ਬਾਅਦ ਉਹਨਾਂ ਨੇ ਫਿਰ ਜੀ ਇੱਧਰ ਅ, ਕਿਤੇ ਦੂਰ ਜਾ ਕੇ ਤੇ ਵੀਡੀਓ ਕੋਈ ਵਾਇਰਲ ਕਰਤੀ ਵੀ ਤੁਹਾਨੂੰ ਦੇਖਾਂਗੇ ਅਸੀਂ, ਜੇ ਆ ਕਰਾਂਗੇ, ਉਹ ਕਰਾਂਗੇ, ਤੁਹਾਨੂੰ ਅਸੀਂ ਐਂ ਕਰਾਂਗੇ।
ਤੇ ਉਹ ਵੀਡੀਓ ਅਸੀਂ ਜਦੋਂ ਸਾਨੂੰ ਪ- ਆਈ ਤਾਂ ਅਸੀਂ ਹੋਰ ਥਾਣਾ ਸਦਰ ਰੈਕੋਰਡ ਐਸ ਓ ਸਾਹਿਬ ਨਾਲ ਚਲੇ ਗਏ, ਉੱਥੇ ਜਾ ਕੇ ਮੀਟਿੰਗ ਕੀਤੀ, ਉਹਨੂੰ ਦਿਖਾਇਆ, ਦਰਖਾਸਤ ਦਿੱਤੀ ਵੀ ਦੇਖੋ ਆਹ ਕੁਛ ਕਰਦੇ ਆ ਜੀ। ਬਿਲਕੁਲ ਪੁਲਿਸ ਸਾਡੇ ਨਾਲ ਆ, ਹੁਣ ਅਸੀਂ ਉਹ ਅੱਗੇ ਕਾਰਵਾਈ ਕਰ ਰਹੇ ਹਾਂ ਹੁਣ।
ਠੀਕ। ਤੇ ਜਿਹੜਾ ਪ੍ਰਵਾਸੀ ਪਰਿਵਾਰ ਹੈ ਕਦੋਂ ਕੁ ਤੋਂ ਤੁਹਾਡੇ ਪਿੰਡ ਦੇ ਵਿੱਚ ਰਹਿ ਰਿਹਾ ਸੀ ਜੀ?
ਇਹ ਕਾਫੀ ਸਾਲ ਹੋ ਗਏ, ਪੰਦਰਾਂ ਵੀਹ ਸਾਲ ਹੋ ਗਏ ਜੀ ਇੱਥੇ ਰਹਿੰਦੇ ਨੂੰ। ਹਾਂ, ਬਹੁਤ ਕਾਫੀ ਟਾਈਮ ਪੁਰਾਣੇ ਆ, ਪੁਰਾਣੇ ਆ ਜੀ ਇਹ। ਬੱਚੇ ਵੀ ਇੱਥੇ ਹੀ ਹੋਏ ਆ ਇਹਨਾਂ ਦੇ ਜੀ।
ਅੱਛਾ, ਵੀ ਇਹ ਜਿਹੜੇ ਜਿਨ੍ਹਾਂ ਨੇ ਅੱਛਾ, ਵੋਟ ਨਹੀਂ ਹੈਗੀ।
ਵੋਟ ਬਾਟ ਹੈ ਨਹੀਂ। ਵੋਟ ਨਹੀਂ ਹੈਗੀ।
ਵੋਟ ਨਾ ਨਾ ਆਧਾਰ ਕਾਰਡ ਦੇ ਕੁਛ ਨਹੀਂਗਾ, ਇੱਥੇ ਰਹਿ ਰਿਹਾ, ਕੰਮ ਕਰ ਰਹੇ।
ਇਹ ਵੀ ਬਹੁਤ ਇੱਕ ਸਰਾਹਨਾਯੋਗ ਕਦਮ ਹੈ, ਪਿੰਡ ਦਾ ਸਲਾਹਨਾਯੋਗ ਕਦਮ ਕੀਤਾ ਹੈ ਕਿ ਜਿਹੜੀ ਇਹ ਜਿਹੇ ਗੈਰ ਕਾਨੂੰਨੀ ਜੋ ਬਿਰਤੀ ਵਾਲੇ ਲੋਕ ਨੇ ਉਹਨਾਂ ਦੀ ਵੋਟ ਨਹੀਂ ਬਣਨ ਦਿੱਤੀ, ਜੋ ਕਿ ਬਹੁਤ ਗੰਭੀਰ ਮਸਲਾ ਹੈ। ਤੇ ਇਹਦੇ ਲਈ ਇਹ ਸਲਾਹਨਾ ਵੀ ਕੀਤੀ ਜਾਣੀ ਚਾਹੀਦੀ ਹੈ ਪਿੰਡ ਦੀ ਪੰਚਾਇਤ ਦੀ, ਤੇ ਹੋਰ ਪਿੰਡ ਦੀਆਂ ਪੰਚਾਇਤਾਂ ਨੂੰ ਵੀ ਇਸ ਪਿੰਡ ਦੀ ਪੰਚਾਇਤ ਤੋਂ ਸਿੱਖਣਾ ਚਾਹੀਦਾ ਕਿ ਜਿਹੜੇ ਇਸ ਤਰ੍ਹਾਂ ਗੈਰ ਕਾਨੂੰਨੀ ਕੰਮ ਕਰਦੇ ਨੇ ਉਹਨਾਂ ਦੀ ਵੋਟ ਨਾ ਬਣੇ, ਤਾਂ ਕਿ ਇਸ ਤਰ੍ਹਾਂ ਦੀ ਪ੍ਰੋਬਲਮ ਨਾ ਆਵੇ। ਤੇ ਜਦੋਂ ਸਰ ਤੁਸੀਂ ਸਰਪੰਚ ਸਾਹਿਬ ਉਹਨਾਂ ਨਾਲ ਗੱਲਬਾਤ ਕੀਤੀ, ਪਰਿਵਾਰ ਨੂੰ ਕਿਹਾ, ਉਦੋਂ ਮਤਲਬ ਕਿੱਦਾਂ ਦੇ ਉੱਦਾਂ ਦਾ ਸੀਗਾ ਰਿਐਕਟ ਕਿੱਦਾਂ ਕੀਤਾ? ਜਿਵੇਂ ਹੁਣ ਬਾਅਦ ਚ ਤਾਂ ਵੀਡੀਓ 'ਚ ਤਾਂ ਦੇਖ ਰਿਹਾ ਕਿੱਦਾਂ ਗਾਲੀ ਗਲੋਚ ਵੀ ਕਰ ਰਿਹਾ, ਉਦੋਂ ਜਦੋਂ ਤੁਸੀਂ ਪਹਿਲੀ ਵਾਰ ਗੱਲ ਕੀਤੀ ਆ ਉਦੋਂ ਕਿਵੇਂ ਰਿਐਕਟ?
ਦੇਖੋ, ਜਦੋਂ ਨਾ ਗੱਲ ਮੇਰੀ ਉਹਨਾਂ ਫੋਨ ਤੇ ਗੱਲ, ਮੈਨੂੰ ਮਿਲੇ ਨਹੀਂ ਬਾਈ ਫੇਸ ਉਹ ਜੀ।
ਠੀਕ ਹੈ।
ਮੈਂ ਤਾਂ ਉਹਨੂੰ ਉਹ ਕਹਿਤਾ, ਉਹਦੇ ਘਰ ਨੂੰ ਪਹਿਲਾਂ ਹੀ ਚਲੇ ਗਏ ਸੀ, ਮੈਡਮ ਉਹਦੇ ਬਾਰੇ ਹੋ ਗਏ ਸੀਗੇ, ਸਮਾਨ ਇੱਥੇ ਪਿਆ ਸੀ ਉਹਦਾ। ਮੈਂ ਕਿਹਾ ਵੀ ਉਹ ਆਪਣੇ ਗੱਲ ਹੋਈ ਫੋਨ ਤੇ ਵੀ ਤੁਸੀਂ ਆਪ ਚਲੇ ਜਾਓ, ਉੱਥੇ ਰਹੋ ਨਾ ਪਿੰਡ ਜੀ। ਉਹ ਕਹਿੰਦਾ ਠੀਕ ਹੈ ਜੀ, ਚਲੇ ਜਾਂਦੇ ਅਸੀਂ। ਮੈਨੂੰ ਕਹਿ ਕੇ ਦੂਏ ਨਾਲ ਸਮਾਨ ਲੈ ਕੇ ਚਲੇ ਗਏ ਜੀ ਉਹ, ਮੈਨੂੰ ਮਿਲੇ ਨਹੀਂ ਉਹ। ਉਦੋਂ ਬਾਅਦ ਜਾ ਕੇ ਫਿਰ ਜਾ ਕੇ ਇਹ ਆਖ ਕਰਨ ਲੱਗੇ ਜੀ ਫਿਰ।
ਅੱਛਾ ਜੀ।
ਹਾਂ, ਸਾਡੇ ਸਾਹਮਣੇ ਕੁਛ ਕੁਛ ਨਹੀਂ ਬੋਲੇ ਜੀ ਉਹ। ਬਿਲਕੁਲ।
ਜਿਵੇਂ ਤੁਸੀਂ ਦੱਸਿਆ, ਪਤਾ ਲੱਗਿਆ ਕਿ ਪਹਿਲਾਂ ਵੀ ਇੱਕ ਉਹਦੇ ਭਰਾ ਵੱਲੋਂ punjabi ਪਰਿਵਾਰ ਦੀ ਕੁੜੀ ਲਿਆਂਦੀ ਗਈ ਸੀ, ਹਨਾ? ਵੀ ਉਦੋਂ ਉਹ ਕੁੜੀ ਦੇ ਪਰਿਵਾਰ ਵੱਲੋਂ ਨਹੀਂ ਕੋਈ ਕਾਰਵਾਈ ਕੀਤੀ?
ਨਹੀਂ, ਉਹ ਕੋਈ ਉਹ ਸੀਗੇ ਬਸਰਾਮਾ ਸੀਗੇ ਜੀ, ਉਹਨਾਂ ਨੇ ਕੋਈ ਪੈਰਵਾਈ ਨਹੀਂ ਕੀਤੀ ਉਹਨਾਂ ਨੇ।
ਹੋਈ ਨਹੀਂ।
ਵੀ ਗਰੀਬ ਪਰਿਵਾਰ ਸੀ, ਵੀ ਕਹਿ ਸਕਦੇ ਆ ਵੀ ਉਹੀ ਉਹਨਾਂ ਦਾ ਮਤਲਬ ਝਾਕਾ ਖੁੱਲ ਗਿਆ ਇੱਕ ਤਰ੍ਹਾਂ ਦਾ।
ਉਹ ਦੇਖੋ, ਉਦੋਂ ਪਹਿਲਾਂ ਜਿਹੜੀ ਪਹਿਲਾਂ ਪੰਚਾਇਤ ਹੋਰ ਸੀ ਜੀ, ਜੇ ਉਹ ਪੰਚਾਇਤ ਸ਼ਾਇਦ ਐਕਸ਼ਨ ਲੈਂਦੀ ਤਾਂ ਨਾ ਨਾ
ਨਾ ਲੈਂਦੀ, ਤਾਂ ਇਦਾਂ ਦੀ ਕਾਰਵਾਈ ਨਾ ਹੁੰਦੀ ਜੇ ਐਕਸ਼ਨ ਲਿਆ।
ਦੁਬਾਰਾ ਸਟੈਪ ਨਾ ਚੱਕਦੇ ਫਿਰ ਜੀ ਉਹ, ਜੇ ਪਹਿਲਾਂ ਉਹਨਾਂ ਕੁੱਤੇ ਖਾਣੀ ਹੋਈ ਜਾਂਦੀ ਉਹਨਾਂ ਨੂੰ।
ਸਹੀ ਗੱਲ ਹੈ। ਤੇ ਹੁਣ ਜਿਵੇਂ ਤੁਸੀਂ ਦੇਖਿਆ ਵੀਡੀਓ ਵੀ ਪਾ ਰਿਹਾ, ਉਹ ਕਾਫੀ ਜ਼ਿਆਦਾ ਧਮਕਾ ਰਿਹਾ, ਉਹ ਤੋਂ ਬਾਅਦ ਚ ਹੁਣ ਉਹਦਾ ਮਤਲਬ ਪਿੰਡ ਦੀ ਪੰਚਾਇਤ ਵੱਲੋਂ ਉਹਨੂੰ ਕੋਈ ਜਵਾਬ?
ਦੇਖੋ, ਸਾਡਾ ਜਵਾਬ ਇਹੀ ਆ ਤੁਹਾਡੇ ਮੈਂ ਦਿੰਦਾ ਮੀਡੀਆ ਰਾਹੀਂ। ਦੇਖੋ ਜੀ, ਸਾਡੇ ਕਿਹੜਾ ਚੂੜੀਆਂ ਪਾਈਆਂ ਨੇ, ਠੀਕ ਹੈ ਜੀ, ਸਾਡੇ ਕੋਲ ਆਜ ਫਿਰ ਸਿੱਧੇ ਆਉਣ ਬੰਦੇ, ਠੀਕ ਆ, ਧਮਕੀ ਦੇਣ ਦਾ ਕੀ ਫਾਇਦਾ, ਠੀਕ ਹੈ ਜੀ। ਧਮਕੀ ਹਰੇਕ ਹੀ ਜਦੋਂ ਜਾ ਕੇ ਪਿੱਠ ਪਿੱਛੇ ਜੀ। ਬਿਲਕੁਲ ਪੰਚਾਇਤ ਅਸੀਂ ਨਾਲ ਖੜੀਆਂ, ਪਿੰਡ ਸਾਡਾ ਸਾਰਾ ਪਿੰਡ ਸਾਡੇ ਨਾਲ ਆ ਜੀ। ਅਸੀਂ ਆਪ ਉਹ ਜਾ ਜਾ ਕੇ ਪਿੰਡ ਦੇ ਵਿੱਚ ਰਾਉਂਡ ਲਾਉਂਦੇ ਹਾਂ, ਜਾਂਦੇ ਹਾਂ ਵੀ ਜੋ ਕੋਈ ਗਲਤ ਅਨਸਰ ਪਿੰਡ ਦੇ ਵਿੱਚ ਫਿਰਦਾ ਦੱਸੋ ਸਾਨੂੰ, ਅਸੀਂ ਫੜ ਕੇ ਉਹਦੇ ਕਾਰਵਾਈ ਕਰੀਏ ਜੀ। ਬਿਲਕੁਲ ਅਸੀਂ ਪੰਚਾਇਤ ਪੂਰੀ ਤਰ੍ਹਾਂ ਚੁਸਤ ਹਾਂ ਪੂਰੇ ਜੀ, ਮਤਲਬ ਹੁਣ ਨਹੀਂ ਹੋਣ ਦਾ ਜੀ, ਜੋ ਹੋ ਗਿਆ ਹੋ ਗਿਆ ਬਸ।
ਸਰਪੰਚ ਸਾਹਿਬ, ਜਿਵੇਂ ਕਿ ਤੁਸੀਂ ਵੀ ਦੇਖਦੇ ਹੋ ਸੋਸ਼ਲ ਮੀਡੀਆ ਤੇ ਵੀ ਖਬਰਾਂ ਆਉਂਦੀਆਂ ਨੇ, ਹੋਰ ਪਿੰਡਾਂ ਦੇ ਵਿੱਚ ਕਾਫੀ ਪੰਚਾਇਤਾਂ ਵੱਲੋਂ ਬਾਈਕਾਟ ਵੀ ਇਹਨਾਂ ਦਾ ਕੀਤਾ ਗਿਆ ਗਲਤ ਬੰਦਿਆਂ ਦਾ, ਹਨਾ? ਵੀ ਇਹ ਇੱਕ ਤਾਂ ਕੱਪੜੇ ਇਦਾਂ ਦੇ ਧੋਤੀਆਂ ਛੋਟੀਆਂ ਛੋਟੀਆਂ ਲਾ ਲੈਂਦੇ ਨੇ, ਆਪਣੀਆਂ ਮਾਤਾਵਾਂ ਭੈਣਾਂ ਗੁਰੂ ਘਰ ਵੀ ਜਾਂਦੀਆਂ ਨੇ, ਮੰਦਰ ਮਸਜਿਦ ਜਾਂਦੀਆਂ ਨੇ, ਉਹ ਮਤਲਬ ਤੰਗ ਪਰੇਸ਼ਾਨ ਨੇ ਕਾਫੀ ਇਹਨਾਂ। ਦੂਜਾ ਇਹ ਸੜਕਾਂ ਲਾਲ ਕੀਤੀਆਂ ਪਈਆਂ ਨੇ punjab ਦੀਆਂ ਇਹਨਾਂ ਨੇ ਗੁਟਕੇ ਖਾ ਖਾ ਕੇ। ਇਹ ਤੁਹਾਡੇ ਪਿੰਡ ਦੇ ਵਿੱਚ ਇਹ ਪ੍ਰਵਾਸੀਆਂ ਦੇ ਕਿਵੇਂ ਦੇ ਹਾਲਾਤ ਸੀਗੇ ਅੱਜ ਤੋਂ ਪਹਿਲਾਂ?
ਦੇਖੋ, ਜਿਹੜੇ ਸਾਡੇ ਪ੍ਰਵਾਸੀ ਬੈਠੇ ਨੇ, ਪੁਰਾਣੇ ਪ੍ਰਵਾਸੀ ਆ, ਉਹ ਤਾਂ ਬਹੁਤ ਵਧੀਆ ਬੰਦੇ ਆ। ਦੇਖੋ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਠੀਕ ਆ ਜੀ, ਠੀਕ ਆ। ਤੇ ਜਿਹੜੇ ਪੁਰਾਣੇ ਆ ਉਹ ਇੰਨੇ ਵਧੀਆ ਬੰਦੇ ਆ, ਸਾਡੇ ਇੱਥੇ ਬਹੁਤ ਕਾਮਯਾਬ ਹੋਏ ਆ ਬੰਦੇ ਜੀ, ਜਿਹੜੇ ਪ੍ਰਵਾਸੀ ਹੁਣ ਕੰਮ ਕਰਦੇ ਆ ਜੀ। ਇਹਨਾਂ ਚੋਂ ਕੋਈ ਐਸਾ ਨਹੀਂ, ਸਾਰੇ ਬੱਚੇ ਸਾਡੇ ਨਾਲ ਵਰਤਦੇ ਵਧੀਆ ਜੀ, ਉਹ ਬੱਚੇ ਵਧੀਆ ਨੇ, ਉਹਨਾਂ ਦੇ ਆਪ ਹਾਂ ਆਪ ਵੀ ਵਧੀਆ ਵਾ, ਜਗ੍ਹਾ ਲਈ ਆਪਦੀ, ਆਪਦੇ ਮਕਾਨ ਪਾਇਆ, ਕੋਈ ਐ ਕੋਈ ਗੁਟਕਾ ਵਗੈਰਾ ਕੋਈ ਬੀੜੀ ਕੋਈ ਐਸਾ ਕੁਛ ਨਹੀਂ ਕਰਦੇ।
ਲਈ ਬੈਠੇ ਵੀ ਲਈ ਬੈਠੇ ਨੇ,
ਬਸ ਜਿਹੜੇ ਹੁਣ ਜਿਵੇਂ ਜਿਹਦੀ ਵੋਟ ਨਹੀਂ ਹੈਗੀ, ਹੁਣ ਨਵੇਂ ਆਏ ਆ, ਇਹਨਾਂ ਦੇ ਜਵਾਕ ਹੁੱਲੜਬਾਜ਼ੀ ਕਰਦੇ ਆ ਜੀ, ਤਿੰਨ ਤਿੰਨ ਬਹਿ ਕੇ ਮੋਟਰਸਾਈਕਲ ਦੇ ਪਟਾਕੇ ਮਰਾਉਂਦੇ ਆ, ਉਹ ਵੀ ਅਸੀਂ ਯਾਰ ਬੰਦ ਕਰਤਾ ਜੀ। ਜੋ ਸਾਡੀ ਪੰਚਾਇਤ ਬਣੀ ਆ, ਅਸੀਂ ਪਹਿਲਾਂ ਹੀ ਐਕਸ਼ਨ ਲਿਆ ਵੀ ਜਿਹੜੇ ਪਿੰਡ 'ਚ ਮੋਟਰਸਾਈਕਲ ਪਟਾਕੇ ਮਰਵਾਉਂਦੇ ਸੀਗੇ ਉਹ ਪਹਿਲਾਂ ਪਹਿਲਾਂ ਬੰਦ ਕੀਤੇ ਜੀ। ਫਿਰ ਨਸ਼ਾ ਪੱਤਾ ਅਸੀਂ ਬੰਦ ਲੱਗੇ ਆ ਪੂਰਾ ਕਰਨ, ਤੇ ਹੋਇਆ ਨਹੀਂ, ਅਸੀਂ ਇਹ ਨਹੀਂ ਕਹਿੰਦੇ ਵੀ ਜਮ੍ਹਾਂ ਹੋ ਗਿਆ, ਪਰ ਬਹੁਤ ਘੱਟ ਕੇ ਕੰਟਰੋਲ ਕਰ ਲਿਆ ਸੀ।
ਚਲੋ ਸ਼ੁਰੂਆਤ
ਹਾਂ ਸ਼ੁਰੂਆਤ ਕੀਤੀ ਅਸੀਂ। ਹਾਂ, ਅਸੀਂ ਇਸ ਕੰਮ ਵੀ ਹੁਣ ਉਦੋਂ ਦੇ ਬਿਲਕੁਲ ਸਾਰੇ ਜਿਹੜੇ ਪ੍ਰਵਾਸੀ ਬੈਠੇ ਆ ਬਿਲਕੁਲ ਠੀਕ ਆ, ਕੋਈ ਇੱਦਾਂ ਗੱਲ ਨਹੀਂ ਗੀ, ਵਧੀਆ ਮਾਹੌਲ ਆ ਪਿੰਡ ਦਾ ਜੀ, ਕੋਈ ਡਰਨ ਦੀ ਲੋੜ ਨਹੀਂ ਬਿਲਕੁਲ ਪਿੰਡ ਵਾਸੀਆਂ ਨੂੰ, ਅਸੀਂ ਖੜ੍ਹੇ ਹਾਂ ਬਿਲਕੁਲ।
ਸਰਪੰਚ ਸਾਹਿਬ, ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਉਸ ਦਿਨ ਦਾ ਵੀ ਤੇ ਪਹਿਲਾਂ ਵੀ ਧਿਆਨ ਦੇ ਰਹੇ ਹੋ, ਜਿਹੜੇ ਬੱਚੇ ਨੌਜਵਾਨ ਲਾ ਲਓ ਵੀ ਮੋਟਰਸਾਈਕਲਾਂ ਦੇ ਪਟਾਕੇ ਵਗੈਰਾ ਵੀ ਆਉਂਦੇ ਜਾਂ ਤਿੰਨ ਤਿੰਨ ਟ੍ਰਿਪਲਿੰਗ ਕਰਦੇ ਨੇ, ਉਹ ਦੂਜੇ ਦੀ ਜਾਨ ਨੂੰ ਵੀ ਖਤਰੇ 'ਚ ਪਾਉਂਦੇ ਨੇ। ਅਤੇ ਇੱਕ ਹੋਰ ਵੱਡਾ ਜੋ ਸਵਾਲ ਹੈ ਕਿ ਜਿਵੇਂ ਜੋਗੀ ਸਰਕਾਰ ਆਈ ਆ ਯੂਪੀ ਦੇ ਵਿੱਚ, ਤਾਂ ਉਹਨਾਂ ਨੇ ਗੈਂਗਸਟਰਾਂ ਨੂੰ ਉੱਥੋਂ ਬੈਨ ਕਰਤਾ, ਭਜਾ ਤੇ ਗੈਂਗਸਟਰ, ਅਤੇ ਗੈਂਗਸਟਰਾਂ ਦੀ ਲਾ ਲਓ ਪਹਿਲੀ ਪਸੰਦ ਫਿਰ punjab ਹੀ ਬਣਿਆ, ਟ੍ਰੇਨਾਂ ਚੜ੍ਹ ਚੜ੍ਹ ਕੇ ਉਰੇ ਆ ਗਏ ਇਹੋ ਜਿਹੇ ਜਿਹੜੇ ਗੈਰ ਕਾਨੂੰਨੀ ਬੰਦੇ ਸੀਗੇ। ਕੀ ਤੁਹਾਡੀ ਪੰਚਾਇਤ ਵੱਲੋਂ ਕੋਈ ਇੱਦਾਂ ਦੀ ਵੀ ਅਗਲੇ ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਵੈਰੀਫਾਈ ਕੀਤਾ ਜਾਵੇ, ਜਿਹੜੇ ਨਵੇਂ ਆਉਣ, ਕੋਈ ਪ੍ਰਵਾਸੀ ਆਉਣ, ਕੋਈ ਇੱਦਾਂ ਦੀ ਵੀ ਤੁਸੀਂ ਕਾਰਵਾਈ ਕਰੋਗੇ ਜਾਂ ਕਰ ਰਹੇ ਹੋ?
ਨਹੀਂ, ਬਿਲਕੁਲ ਅਸੀਂ ਕਰ ਵੀ ਰਹੇ ਹਾਂ, ਕਰਾਂਗੇ ਵੀ। ਜਿਹੜਾ ਸਾਡੇ ਪਿੰਡ ਹੁਣ ਆਉ ਅਸੀਂ ਨਵਾਂ ਹਜੇ ਕੋਈ ਨਾ ਕੋਈ ਆਧਾਰ ਕਾਰਡ ਨਾ ਵੋਟਰ ਕਿਸੇ ਦਾ ਨਹੀਂ ਬਣ ਰਿਹਾ ਹਜੇ, ਠੀਕ ਹੈ। ਜਿਹੜੇ ਪੁਰਾਣੇ ਬੈਠੇ ਸਾਡੇ ਉਹੀ ਆ ਹਜੇ, ਜੋ ਨਵੇਂ ਆਏ ਉਹਦੀ ਜੇ ਆਉਣਗੇ ਤਾਂ ਪੂਰੀ ਉਹਦੀ ਵੈਰੀਫਿਕੇਸ਼ਨ ਕਰਕੇ ਉਹਦੀ ਜਿਹੜਾ ਪਰਿਵਾਰ ਰੱਖੂ ਉਸ ਪਰਿਵਾਰ ਦੇ ਆਧਾਰ ਕਾਰਡ ਲੈ ਕੇ ਤਾਂ ਅਸੀਂ ਉਹਨੂੰ ਪਿੰਡ 'ਚ ਰਹਿਣ ਦੇਵਾਂਗੇ। ਠੀਕ।
ਤੇ ਉਹ ਜਿਹੜਾ ਕੁੜੀ ਪਰਿਵਾਰ ਸੀਗਾ, ਜਿਹੜੀ ਕੁੜੀ ਲੈ ਕੇ ਆਇਆ ਸੀਗਾ, ਜਿਹੜੀ ਬੱਚੀ ਕਿਸੇ ਦੀ, ਉਹ ਉਹਨਾਂ ਨਾਲ ਵੀ ਤੁਹਾਡਾ ਰਾਬਤਾ ਹੈਗਾ?
ਨਹੀਂ ਦੇਖੋ, ਹਾਂ ਕਈ ਵਾਰ ਮੇਰਾ ਫੋਨ 'ਤੇ ਵੀ ਉਹਨਾਂ ਨਾਲ ਗੱਲ ਹੋਈ। ਹੁਣ ਦੇਖੋ ਜੀ, ਇੱਕ ਬ- ਬੱਚੀ ਦਾ ਪਿਓ ਆ, ਦੇਖੋ ਜੀ, ਉਹਦੇ ਬੱਚੀ ਨੇ ਗਲਤੀ ਕਰ ਲਈ, ਹੁਣ ਦੇਖੋ ਪਿਓ ਦੀ ਇੱਜ਼ਤ ਦਾ ਸਵਾਲ ਜੀ, ਉਹ ਚਲੋ ਪਿਓ ਇੱਥੇ ਬਹੁਤ ਆਇਆ ਸੀ, ਬਹੁਤ ਜਾਣੀ ਉਹਦਾ ਰੋਈ ਗਿਆ ਵਿਚਾਰਾ ਕਿ ਵੀ ਮੈਂ ਮੇਰੇ ਬੱਚੇ ਨੇ ਕੀ ਕਰ ਲਿਆ, ਠੀਕ ਹੈ। ਬੱਚੇ ਗਲਤੀ ਕਰ ਗਏ ਜੀ, ਹੁਣ ਸੋਚਦਾ ਵਾ ਹਾਂਜੀ ਕਰਦੇ ਕੀ ਕਰਦੇ ਕੀ ਆ।
ਬੰਦਾ ਸੋਚਦਾ
ਹਾਂਜੀ ਹਾਂ, ਚਲੋ ਬਹੁਤ ਉਹਨਾਂ ਨਾਲ ਖੜ੍ਹੇ ਹਾਂ ਅਸੀਂ, ਪੰਚਾਇਤ ਨੂੰ ਕਿਹਾ ਵੀ ਜੋ ਸਾਡੀ ਲੋੜ ਤੁਹਾਡੇ ਨਾਲ ਹਾਜ਼ਰ ਹਾਂ, ਜਿੱਥੇ ਵੀ ਸਾਨੂੰ ਜਾਣਾ ਅਸੀਂ ਜਾਵਾਂਗੇ ਉਹਦੇ ਨਾਲ।
ਤੇ ਕੀ ਜਿਵੇਂ ਹੁਣ ਤੁਹਾਡੇ ਪੰਚਾਇਤ ਕਾਰਵਾਈ ਕਰ ਰਹੀ ਆ, ਤੁਹਾਡੇ ਸਿੱਧੇ ਤੌਰ ਤੇ ਉਹਨਾਂ ਨੇ ਤੁਹਾਨੂੰ ਧਮਕੀ ਦਿੱਤੀ ਆ ਤੁਹਾਡੇ ਪਿੰਡ ਨੂੰ ਹਨਾ ਤੇ ਪੰਚਾਇਤ ਨੂੰ, ਤੇ ਜਿਵੇਂ ਆਉਣ ਵਾਲੇ ਸਮੇਂ 'ਚ ਤੁਸੀਂ ਕੋਈ ਕਾਰਵਾਈ ਕਰਦੇ ਹੋ, ਕਿ ਉਹ ਪਰਿਵਾਰ ਤੁਹਾਡੇ ਨਾਲ ਆ, ਕੋਈ ਕਾਨੂੰਨੀ ਕਾਰਵਾਈ ਕਰਨੀ ਪੈਣੀ ਆ ਉਹ ਪਰਿਵਾਰ ਵੱਲੋਂ, ਜੇਕਰ ਉਹ ਕੁੜੀ ਵੱਲੋਂ ਕੋਈ ਬਿਆਨ ਜਾਂ ਉਹਦੇ ਪਰਿਵਾਰ ਵੱਲੋਂ ਕੋਈ ਬਿਆਨ ਆ, ਕਿ ਉਹ ਤੁਹਾਡੇ ਨਾਲ ਖੜੇ ਨੇ ਅੱਗੇ?
ਦੇਖੋ, ਉਹ ਪਰਿਵਾਰ ਸਾਡੇ ਨਾਲ ਉਹ ਵੀ ਖੜਾ ਵਾ, ਪਰ ਸਾਡੇ ਸਾਰਾ ਨਗਰ ਖੜਾ, ਸਾਰਾ ਪਿੰਡ ਸਾਡੇ ਨਾਲ ਆ ਜੀ। ਜੋ ਅਸੀਂ ਕਹਾਂਗੇ ਪੰਚਾਇਤ ਨੂੰ, ਸਾਡਾ ਪਿੰਡ ਸਾਡੇ ਨਾਲ ਤੁਰੂਗਾ ਜੀ। ਪਿੰਡ ਪਹਿਲਾਂ ਆਪ ਹੀ ਤੁਰ ਰਿਹਾ ਸਾਡੇ ਨਾਲ ਪਿੰਡ ਜੀ, ਬਹੁਤ ਸਾਡਾ ਸਾਥ ਦੇ ਰਿਹਾ, ਬਹੁਤ ਵਧੀਆ ਪਿੰਡ ਆ ਸਾਡਾ ਜੀ, ਸਾਰਾ ਸਾਡਾ ਸਾਰਾ ਇੱਕ ਆ ਸਾਡੇ ਜ਼ਿਮੀਂਦਾਰਾਂ ਦਾ, ਚਾਹੇ ਐਸਸੀ ਪਰਿਵਾਰ ਆ ਚਾਹੇ ਇਹ ਨੇ ਯੂਪੀ ਵੀ ਸਾਡੇ ਸਾਨੂੰ ਸਾਥ ਦੇ ਰਿਹਾ ਜੀ।
ਜਿਹੜੇ ਗਲਤ ਸੀ ਬੰਦੇ ਕੱਢਤੇ ਉਹ, ਹੁਣ ਬਿਲਕੁਲ ਸਾਡਾ ਪਿੰਡ ਓਕੇ ਆ ਜੀ, ਕੋਈ ਪ੍ਰੋਬਲਮ ਨਹੀਂ ਹੈ ਜੀ ਪਿੰਡ ਨੂੰ।
ਅ, ਸਰਪੰਚ ਸਾਹਿਬ ਨੇ ਜਿਵੇਂ ਬਹੁਤ ਵਧੀਆ ਗੱਲ ਕਹੀ ਆ ਕਿ ਉਹ ਅ, ਜਿਹੜਾ ਪ੍ਰਵਾਸੀ ਨੇ ਵੀਡੀਓ ਪਾਈ ਆ, ਉਹਨੂੰ ਵੀ ਖੁੱਲ੍ਹੇ ਤੌਰ 'ਤੇ ਉਹਦੀ ਵੀਡੀਓ ਦਾ ਹੀ ਜਵਾਬ ਆ। ਅ, ਕਹਿੰਦੇ punjabi ਕਦੇ ਪਹਿਲ ਨਹੀਂ ਕਰਦੇ ਹੁੰਦੇ, ਉਹਨੇ ਪਹਿਲ ਕੀਤੀ ਆ, ਸੋਸ਼ਲ ਮੀਡੀਆ 'ਤੇ ਵੀਡੀਓ ਪਾਈ ਆ, ਤਾਂ ਉਹਨੂੰ ਜਵਾਬ ਆ ਕਿ ਪੰਜਾਬੀਆਂ ਨੇ ਵੀ, ਪਿੰਡ ਵਾਸੀਆਂ ਨੇ ਵੀ ਚੂੜੀਆਂ ਨਹੀਂ ਪਾਈਆਂ। punjabi ਉਹ ਹੁੰਦੇ ਨੇ, ਸ਼ਾਇਦ ਉਹ ਨਹੀਂ ਜਾਣਦਾ, ਨਵਾਂ ਆਇਆ ਹੋਵੇ ਜਾਂ ਪੰਜਾਬੀਆਂ ਬਾਰੇ ਉਹਨੇ ਨਾ ਪੜ੍ਹਿਆ ਹੋਵੇ ਕਿ punjabi ਤਾਂ ਉਹ ਕੌਮ ਆ ਜਿਹੜੀ ਦੂਜਿਆਂ ਦੇ ਹੱਕਾਂ ਦੇ ਲਈ, ਦੂਜਿਆਂ ਦੀ ਇੱਜ਼ਤਾਂ ਦੇ ਲਈ ਖੜ੍ਹਦੀ ਆ। ਅਤੇ ਜੇਕਰ ਗੱਲ ਇਹਨਾਂ 'ਤੇ ਆਪਣੇ 'ਤੇ ਆਉਂਦੀ ਆ, ਫਿਰ ਤਾਂ ਅ, ਸਮਝ ਸਕਦੇ ਹੋ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਜਵਾਬ ਮਿਲੂਗਾ। ਪਰ ਸਰਪੰਚ ਸਾਹਿਬ, ਇੱਕ ਤੁਸੀਂ ਉਹਨਾਂ ਪੰਚਾਇਤਾਂ ਨੂੰ ਜਾਂ ਉਹਨਾਂ ਪਿੰਡਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਵੀ ਕੀ ਧਿਆਨ ਰੱਖਣ, ਕਿਸ ਤਰ੍ਹਾਂ ਦੀ ਧਿਆਨ ਦੀ ਜ਼ਰੂਰਤ ਹੈ? ਕਿਉਂਕਿ ਜਿਸ ਤਰ੍ਹਾਂ ਦੀ ਘਟਨਾ ਤੁਹਾਡੇ ਪਿੰਡ ਦੇ ਵਿੱਚ ਘਟੀ ਹੈ, ਕਿਸੇ ਹੋਰ ਪਿੰਡ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਅ, ਮੰਦਭਾਗੀ ਘਟਨਾ ਨਾ ਹੋਵੇ, ਤਾਂ ਕਿਹੜੀ ਗੱਲਾਂ ਦਾ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ?
ਦੇਖੋ, ਸਾਰੇ ਸਰਪੰਚ ਸਿਆਣੇ ਆ ਬਹੁਤ, ਅਸੀਂ ਸਾਰੇ ਆਪਦੇ ਪਤਾ ਵੀ ਮੇਰਾ ਪਿੰਡ 'ਚ ਕੀ ਚੱਲ ਰਿਹਾ ਵਾ, ਠੀਕ ਆ। ਅਸੀਂ ਤਾਂ ਸੁਨੇਹਾ, ਚਲੋ ਕਿ ਸੁਨੇਹਾ ਨਹੀਂ, ਬੇਨਤੀ ਕਰ ਸਕਦੇ ਹਾਂ ਤਾਂ ਜੀ ਵੀ ਬੇਨਤੀ ਆ ਵੀ ਆਹ ਦੇਖੋ ਆਪਦੇ ਪਿੰਡ ਵਿੱਚ ਜਿਹੜੇ ਤੁਹਾਡੇ ਪ੍ਰਵਾਸੀ ਆ ਰਹੇ ਆ, ਆਧਾਰ ਕਾਰਡ ਕਰਵਾ ਚੈੱਕ ਕਰੋ, ਠੀਕ ਆ। ਹੁੰਦਾ ਜਿਹਦੇ ਘਰੇ ਰਹਿ ਰਹੇ ਉਹ ਬੰਦੇ ਆਧਾਰ ਕਾਰਡ ਵੀ ਜ਼ਿੰਮੇਵਾਰੀ ਤੇਰੀ ਆ ਭਾਈ, ਤੇਰੇ ਘਰੇ ਆ ਬੰਦੇ, ਜ਼ਿੰਮੇਵਾਰੀ ਤੇਰੀ ਆ, ਠੀਕ। ਕੱਲ੍ਹ ਨੂੰ ਕੋਈ ਗਲਤ ਹਰਕਤ ਕਰਦੇ ਆ ਤਾਂ ਜ਼ਿੰਮੇਵਾਰ ਤੁਸੀਂ ਆ। ਸਾਡੇ ਤੇ ਇਹੀ ਬੇਨਤੀ ਆ ਵੀ ਆਸੇ ਪਾਸੇ ਪੰਚਾਇਤਾਂ ਨੂੰ ਜੀ। ਔਰ ਸਾਡੇ ਵੱਲੋਂ ਪਿੰਡ ਬਿਲਕੁਲ, ਅਸੀਂ ਪਿੰਡ ਨੂੰ ਵੀ ਕਹਿੰਦੇ ਆ ਆਰਾਮ ਨਾਲ ਆਦਾ ਬਸ ਬੈਠੋ, ਅਸੀਂ ਬੈਠੇ ਹਾਂ ਪੰਚਾਇਤ, ਇਹ ਅਸੀਂ ਸੇਵਾਦਾਰ ਹਾਂ ਪਿੰਡ ਦੇ, ਅਸੀਂ ਸਰਪੰਚ ਨਹੀਂ ਜੀ, ਸਾਡੀ ਪੰਚਾਇਤ ਸੇਵਾਦਾਰ, ਸਾਡਾ ਫਰਜ਼ ਆ ਪਿੰਡ ਵਿੱਚ ਕੋਈ ਪ੍ਰੋਬਲਮ ਆਉਂਦੀ ਆ ਤਾਂ ਅਸੀਂ ਹਾਜ਼ਰ ਹੋਵਾਂਗੇ, ਠੀਕ। ਸਾਨੂੰ ਦੱਸ ਦੇਣ ਵੀ ਆਹ ਬੰਦੇ ਗ- ਗਲਤ ਗੱਡੀ ਫਿਰਦੀ ਆ, ਗਲਤ ਬੰਦੇ ਫਿਰਦੇ ਆ ਪਿੰਡ ਵਿੱਚ, ਉਹ ਸਾਡਾ ਕੰਮ ਆ ਜੀ, ਅਸੀਂ ਜਾ ਕੇ ਫੜਾਂਗੇ ਉਹਨਾਂ ਨੂੰ।
ਸੋ ਬਹੁਤ ਵਧੀਆ ਸਰਪੰਚ ਸਾਹਿਬ ਨੇ ਵਿਚਾਰ ਪੇਸ਼ ਕੀਤੇ ਨੇ। ਇਸ ਤਰ੍ਹਾਂ ਦਾ ਜਜ਼ਬਾ ਜੇਕਰ ਹਰ ਇੱਕ ਪੰਚਾਇਤ ਦਾ, ਹਰ ਇੱਕ ਸਰਪੰਚ ਦਾ, ਹਰ ਇੱਕ ਪੰਚ ਦਾ, ਇੱਥੋਂ ਤੱਕ ਕਿ ਹਰ ਇੱਕ punjab ਦੇ ਨਾਗਰਿਕ ਦਾ, punjabi ਦਾ ਹੋ ਜਾਵੇ, ਤਾਂ ਨਹੀਂ ਲੱਗਦਾ ਕਿ ਇਸ ਤਰ੍ਹਾਂ ਦੀ ਕੋਈ ਘਟਨਾ ਸਾਹਮਣੇ ਆਊਗੀ। ਕਿਉਂਕਿ ਹਰ ਇੱਕ ਜੇਕਰ ਆਪਣੀ ਜ਼ਿੰਮੇਵਾਰੀ ਸਮਝੇ, ਕੋਈ ਗਲਤ ਜੇਕਰ ਤੁਹਾਨੂੰ ਕੋਈ ਦਿਖਦਾ ਤਾਂ ਇਹ ਨਾ ਸੋਚੋ ਕਿ ਚਲੋ ਕੋਈ ਦੂਜਾ ਦੇਖ ਲੂਗਾ, ਉਹ ਗਲਤ ਨੂੰ ਉੱਥੇ ਹੀ ਰੋਕਣ ਦੀ ਕੋਸ਼ਿਸ਼ ਕਰੋ। ਸਰਪੰਚ ਸਾਹਿਬ ਨੇ ਬਹੁਤ ਵਧੀਆ ਦੱਸਿਆ ਕਿ ਜਿਹੜੇ ਪੰਚਾਇਤਾਂ ਨੇ, ਹਾਲਾਂਕਿ ਬਹੁਤ ਸਿਆਣੇ ਨੇ, ਜਿਨ੍ਹਾਂ ਨੂੰ ਤੁਹਾਡੇ ਪਿੰਡ ਵਾਸੀ ਚੁਣਦੇ ਨੇ, ਲੋਕਾਂ ਨੇ ਸਰਪੰਚ ਚੁਣਿਆ, ਪੰਚ ਚੁਣਿਆ, ਉਹ ਅ, ਕਾਬਲ ਹੁੰਦੇ ਨੇ ਤਾਂ ਹੀ ਚੁਣੇ ਜਾਂਦੇ ਨੇ। ਸੋ ਉਹ ਧਿਆਨ ਰੱਖਣਗੇ ਅਤੇ ਜੇਕਰ ਇਸ ਤਰ੍ਹਾਂ ਦੀ ਘਟਨਾ ਨਾ ਹੀ ਹੋਵੇ ਆਉਣ ਵਾਲੇ ਸਮੇਂ ਦੇ ਵਿੱਚ। ਅਤੇ ਜੇਕਰ ਤੁਸੀਂ ਸਰਪੰਚ ਸਾਹਿਬ ਦੇ ਨਾਲ ਸੰਪਰਕ ਕਰਨਾ ਚਾਹੁੰਦੇ ਹੋ ਜਾਂ ਫਿਰ ਉਹ ਪ੍ਰਵਾਸੀ ਦੀ ਵੀਡੀਓ ਵੀ ਤੁਹਾਨੂੰ ਨਾਲ ਚਲਾ ਦੇਵਾਂਗੇ, ਕੋਈ ਵੀ ਉਸ ਪ੍ਰਵਾਸੀ ਬਾਰੇ ਜਾਣਕਾਰੀ ਰੱਖਦਾ ਹੋਵੇ, ਤੁਸੀਂ ਕਿਤੇ ਦੇਖਿਆ ਹੋਵੇ, ਤਾਂ ਜ਼ਰੂਰ ਪੰਚਾਇਤ ਨੂੰ, ਸਰਪੰਚ ਸਾਹਿਬ ਨੂੰ ਉਹਦੀ ਜਾਣਕਾਰੀ ਦੇਵੋ ਤਾਂ ਕਿ ਉਹ 'ਤੇ ਕਾਨੂੰਨ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਹੋ ਸਕੇ, ਤਾਂ ਕਿ ਮੁੜ ਕੇ ਕਿਸੇ ਪੰਚਾਇਤ ਨੂੰ, ਕਿਉਂਕਿ ਇੱਕ ਅ, ਕਹਿ ਸਕਦੇ ਹਾਂ ਇੱਕ ਸਰਕਾਰ ਹੁੰਦੀ ਹੈ ਇਹ ਪੰਚਾਇਤ ਪਿੰਡ ਦੀ, ਹੈ ਨਾ, ਇੱਕ ਸਰਕਾਰ ਨੂੰ ਚੈਲੰਜ ਕਰਨਾ ਇੱਕ ਬਹੁਤ ਗੈਰ ਕਾਨੂੰਨੀ ਕੰਮ ਆ। ਸਰਪੰਚ ਸਾਹਿਬ, ਇੱਥੇ ਅਸੀਂ ਇਹ ਬੇਨਤੀ ਜ਼ਰੂਰ ਕਰਾਂਗੇ, ਤੁਸੀਂ ਆਪਣਾ ਨੰਬਰ ਜ਼ਰੂਰ ਦੱਸ ਦਿਓ, ਕਿਉਂਕਿ ਵੀਡੀਓ ਜਿਨ੍ਹਾਂ ਨੇ ਦੇਖਣੀ ਹੈ, ਜੇਕਰ ਉਹ ਪ੍ਰਵਾਸੀ ਨੂੰ ਕਿਤੇ ਦੇਖਦੇ ਨੇ, ਤੁਹਾਡੇ ਤੱਕ ਕੋਈ ਸੰਪਰਕ ਕਰਨਾ
ਠੀਕ ਹੈ, ਠੀਕ ਹੈ। ਹਾਂਜੀ, ਮੈਂ ਹਰਵਿੰਦਰ ਸਿੰਘ ਬਰਾੜ, ਪਿੰਡ ਆਂਡਲੂ। ਅ, ਫੋਨ ਨੰਬਰ ਮੇਰਾ ਹੈਗਾ ਅਠਾਨਵੇਂ ਇੱਕ ਸੌ ਪੰਜਾਹ ਸੈਂਤੀ ਪੰਜ ਸੌ ਉਣਾਹਠ, nine eight one five zero three seven double five nine.
ਸੋ ਇਹ ਸਰਪੰਚ ਸਾਹਿਬ ਦਾ ਨੰਬਰ ਹੈ। ਜੇਕਰ ਤੁਸੀਂ ਇਹ ਪ੍ਰਵਾਸੀ ਨੂੰ ਦੇਖੋ, ਤੁਸੀਂ ਨਾਲ ਨਾਲ ਜਿਨ੍ਹਾਂ ਦੀ ਫੋਟੋ ਵੀ ਜਿਹੜੇ ਪ੍ਰਵਾਸੀ ਦੇਖ ਰਹੇ ਹੋ ਇਹਨੂੰ ਜਾਂ ਇਹਦੇ ਨਜ਼ਦੀਕੀ ਨੂੰ ਕਿਤੇ ਦੇਖਦੇ ਹੋ ਜਾਂ ਇਹਦੇ ਬਾਰੇ ਪਤਾ ਲੱਗਦਾ ਤਾਂ ਜ਼ਰੂਰ ਸਰਪੰਚ ਸਾਹਿਬ ਨਾਲ ਸੰਪਰਕ ਕਰੋ ਤਾਂ ਕਿ ਅਜਿਹੇ ਗੈਰ ਕਾਨੂੰਨੀ ਪ੍ਰਵਿਰਤੀ ਰੱਖਣ ਵਾਲੇ ਲੋਕਾਂ ਤੇ ਕਾਰਵਾਈ ਹੋ ਸਕੇ। ਤੇ ਵੀਡੀਓ ਨੂੰ ਅੱਗੇ ਸ਼ੇਅਰ ਵੀ ਜ਼ਰੂਰ ਕਰ ਦੇਣਾ, ਹੋ ਸਕਦਾ ਤੁਹਾਡੇ ਸ਼ੇਅਰ ਨਾਲ ਇਹ ਵੀਡੀਓ ਉਹ ਸ਼ਖਸ ਕੋਲ ਪਹੁੰਚੇ ਜਿਹੜਾ ਇਹ ਪ੍ਰਵਾਸੀ ਨੂੰ ਜਾਣਦਾ ਹੋਵੇ ਜਾਂ ਜਿਹਨੇ ਕਿਤੇ ਇਹਨੂੰ ਦੇਖਿਆ ਹੋਵੇ। ਸੋ ਤੁਹਾਡਾ ਕੀ ਕਹਿਣਾ ਇਹ ਜੋ ਘਟਨਾ ਘਟੀ ਹੈ ਇਸ ਬਾਰੇ ਜ਼ਰੂਰ ਆਪਣੀ ਰਾਏ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ। ਤੇ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਲਿਓ, ਇਹ ਨਾ ਸੋਚਿਓ ਵੀ ਅਸੀਂ ਆਂਟਲੂ ਤੋਂ ਨਿਕਲ ਗਏ ਤਾਂ ਅਸੀਂ ਆਂਟਲੂ ਭੁੱਲ ਗਏ, ਕੋਈ ਗੱਲ ਨਹੀਂ। ਜਦੋਂ ਹੁਣ ਆਵਾਂਗੇ ਨਾ ਬਹੁਤ ਕੁਛ ਲੈ ਕੇ ਆਵਾਂਗੇ, ਇੰਨਾ ਕੁ ਲੈ ਕੇ ਆਵਾਂਗੇ ਇਹਦੀ ਪੁੰਡ ਪਾੜ ਦੇਣੀ ਆ ਲੋਕਾਂ ਦੀ ਸਾਰਿਆਂ ਲਈ। ਇਹ ਮੈਂ ਇੱਕ ਸਬੂਤ ਪਾ ਰਿਹਾ ਵਾਂ ਵੀ ਅਸੀਂ ਜਿੱਥੇ ਵੀ ਬੈਠੇ ਆ ਨਾ ਕੋਈ ਚੱਕਰ ਨਹੀਂ। ਜਿਹੜੇ ਕਹਿੰਦੇ ਸੀ ਨਾ ਵੀ ਆਹ ਕੁੜੀ ਦਾ ਭਰਾ ਵਾ, ਆਹ ਮੁੰਡੇ, ਆਹ ਮਾਂ ਵਾ, ਆਹ ਮੁੰਡੇ ਦਾ ਪਿਓ ਆ, ਮੁੰਡਾ ਵਾ, ਅਸੀਂ ਕੁੜੀ ਛਡਾਤੀ, ਆਹ ਕਰਾਤੀ, ਉਹ ਕਰਾਤੀ, ਕੁੜੀ ਗਈ ਗਈ, ਸਾਨੂੰ ਕੁੜੀ ਦਾ ਨਹੀਂ। ਪਰ ਜਿਹੜੀ ਸਾਡੀ ਪਿੰਡ ਵਾਲਿਓ ਤੁਸੀਂ ਬੇਇੱਜ਼ਤੀ ਕੀਤੀ ਆ ਨਾ, ਉਹ ਬੇਇੱਜ਼ਤੀ ਦਾ ਹੈ ਜਾਂ ਮੂੰਹ ਤੋੜ ਜਵਾਬ ਦੇਵਾਂਗੇ ਨਾ ਤੁਹਾਨੂੰ, ਸਾਰੀ ਜ਼ਿੰਦਗੀ ਤੁਸੀਂ ਯਾਦ ਰੱਖੋਗੇ ਸਾਰੇ ਪਿੰਡ ਵਾਲੇ। ਕਰਕੇ ਜੱਟਾਂ ਜੱਟਾਂ ਲਈ ਆ, ਜਿੰਨੇ ਵੀ ਜੱਟ ਨੇ ਜ਼ਿਮੀਂਦਾਰ ਨੇ ਨਾ, ਤੇ ਇਹ ਉਹਨਾਂ ਲਈ ਆ। ਸੋ ਤੁਸੀਂ ਪ੍ਰਾਊਡ ਡਾਰਲਿੰਗ ਯਾਦ ਰੱਖੋਗੇ ਸਾਰੇ ਵੀ ਹਾਂ ਕੋਈ ਭਈਏ ਸੀਗੇ ਵੀ ਪ੍ਰਵਾਸੀ ਸੀਗੇ punjab ਤੋਂ ਕੱਢੇ ਵੀ। ਸੋ ਸਾਰਿਆਂ ਨੂੰ ਮੇਰਾ ਸਲਾਮ, ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਡੇ ਨਾਲ ਕੀਤਾ। ਜਿਹੜਾ ਹੁਣ ਅਸੀਂ ਕਰਾਂਗੇ, ਜਿਹੜਾ ਅਸੀਂ ਕਰਾਂਗੇ ਉਹ ਤੁਸੀਂ ਸਾਰੀ ਜ਼ਿੰਦਗੀ ਯਾਦ ਰੱਖੋਗੇ, ਤੁਸੀਂ ਕਦੇ ਭੁੱਲ ਨਹੀਂ ਸਕਦੇ। ਸਿਰਫ ਤੁਹਾਨੂੰ ਅਸੀਂ ਐਂ ਜਿਹਾ ਤੁਹਾਡੀਆਂ ਇਹੋ ਜਿਹੀਆਂ ਜਵਾਲਾਂ ਤੁਹਾਡੇ ਟਾਈਟ ਕਰਾਂਗੇ ਨਾ ਜੱਟੋ, ਤੁਸੀਂ ਯਾਦ ਰੱਖੋਗੇ ਜੱਟੋ। ਇਹ ਮੇਰੀ ਬਿਆਨ, ਇਹ ਯਾਰ ਦੇ ਖਿਲਾਫ ਕਾਲ, ਯਾਰ ਚਾਹੇ ਮਾਰਿਆ ਜਾਵੇ, ਯਾਰ ਨੂੰ ਮੌਤ ਦਾ ਖੌਫ ਨਹੀਂ, ਯਾਰ ਨੂੰ ਡਰ ਦਾ ਖੌਫ ਨਹੀਂ, ਕਾਹਦੇ ਦਾ ਖੌਫ।